ਜਿਹੜੀ ਮਤਲਬ ਮਜ਼ਦੂਰ ਜਮਾਤ ਹੈ ਨਾ, ਜਿਨ੍ਹਾਂ ਕੋਲੇ ਹੈਂਡ ਟੂ ਮਾਊਥ ਹੈ, ਜਿਹੜੀ ਜਿਨ੍ਹਾਂ ਕੋਲੇ ਵੱਡੀਆਂ ਕੋਈ ਜਾਇਦਾਦਾਂ ਨਹੀਂ, ਗੁਜ਼ਾਰ, ਜਿਹੜੇ ਹਰ ਵਕਤ ਸੰਕਟਾਂ 'ਚ ਆ, ਉਹਨਾਂ ਦੀ ਤਾਂ ਲੋੜ ਹੈ Revolution, ਉਹਨਾਂ ਦੀ ਤਾਂ ਕਲਾਸ ਸਟਰਗਲ ਹੈ। ਇਸ ਕਰਕੇ ਜਿਹੜੇ ਆਪਣੇ ਵਰਗੇ ਲੋਕ ਆ, ਆਪਣੇ ਵਰਗਿਆਂ ਤੋਂ ਮੇਰਾ ਭਾਵ ਹੈ ਜਿਹੜੇ ਮਿਡਲ ਕਲਾਸ ਚੋਂ ਜਾਂ ਹੇਠਲੇ ਮਿਡਲ ਕਲਾਸ ਕਹਿ ਲਓ ਜਾਂ ਉਹਨਾਂ ਸੈਕਸ਼ਨਾਂ ਚੋਂ ਆਏ ਲੋਕ ਆ, ਇਹ ਬੇਸਿਕਲੀ ਇਹ ਆਈਡੀਆਲੋਜੀ ਵੀ ਉਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੀਆਂ ਜਿਹੜੇ ਇਹ ਕੁਐਸਚਨ ਆਉਂਦੇ ਨੇ। ਇਸ ਕਰਕੇ Revolution 'ਚ ਲੱਗੇ ਰਹਿਣਾ, ਉਸ ਮਿਸ਼ਨ ਤੇ ਲੱਗੇ ਰਹਿਣਾ ਤੇ ਉਹਨਾਂ ਐਕਸਪੀਰੀਅੰਸ ਨੂੰ, ਜਿਹੜੇ ਐਕਸਪੀਰੀਅੰਸ ਪਹਿਲਾਂ ਹੋਏ ਨੇ, ਉਹਨਾਂ ਨੂੰ ਐਨਾਲਾਈਜ਼ ਕਰਨਾ ਤੇ ਅਗਲੇ ਵਾਸਤੇ, ਫਿਊਚਰ ਵਾਸਤੇ, ਕਿਉਂਕਿ ਜਦੋਂ ਅਸੀਂ ਕਰਾਂਗੇ ਨਾ, ਬਾਹਰੋਂ ਬੈਠ ਕੇ ਨਹੀਂ, ਬਾਹਰ ਪਾਣੀਆਂ ਤੋਂ ਬਾਹਰੋਂ ਖੜ੍ਹ ਕੇ ਕੋਈ ਕਹਿੰਦਾ ਵੀ ਯਾਰ ਮੈਨੂੰ ਸੋਵੀਅਤ ਯੂਨੀਅਨ ਤੇ ਚੀਨ ਦੇ ਪਹਿਲਾਂ ਐਕਸਪੀਰੀਅੰਸ ਸਾਨੂੰ, ਅਸੀਂ ਤਾਂ ਕਲੇਮ ਨਹੀਂ ਕਰਦੇ, ਜਾਣੀ ਸਾਡਾ ਸੁਰਖਲੀ ਵੱਲੋਂ ਜਾਂ ਸਾਡਾ ਐ ਵੀ ਨਹੀਂ ਕਲੇਮ ਵੀ ਅੱਜ ਇੰਡੀਆ ਦੀ ਕਮਿਊਨਿਸਟ ਪਾਰਟੀ ਵੀ ਨਹੀਂ ਹਲੇ ਤਾਂ ਇੱਕ ਬਣੀ ਹੋਈ, ਖਿੰਡੀ ਹੋਈ ਉਹ ਪਾਰਟੀ, ਵੀ ਉਹ ਹਲੇ ਇਹਨਾਂ ਚੀਜ਼ਾਂ ਨੂੰ ਨਤਾਰ ਦੂ। ਨਹੀਂ, ਉਹ ਕਲਾਸ ਸਟਰਗਲ ਨੂੰ ਲੀਡ ਕਰਨ ਲੱਗੇ, ਜ਼ੋਰ ਨਾਲ ਕਲਾਸ ਸਟਰਗਲ ਨੂੰ ਐਡਵਾਂਸ ਕਰਨ ਦੀ ਕੋਸ਼ਿਸ਼ ਕਰੇ, ਇਹ ਕਰਦੀ ਹੋਈ ਉਹ ਸਾਰੇ ਐਕਸਪੀਰੀਅੰਸ ਵੀ ਹਾਸਲ ਕਰੂਗੀ ਤੇ ਉਹਨਾਂ ਫਿਲਾਸਫੀਕਲ ਕੁਐਸਚਨਸ ਨੂੰ, ਉਹਨਾਂ ਵੱਡੇ ਕੁਐਸਚਨਸ ਨੂੰ ਸੋਲਵ ਵੀ ਕਰੂ।